ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਵਾਂ ਵਾਂ ਪਿੰਡ ਦੋਸਤੋ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ, ਨੇੜੇ ਪਿੰਡ ਕਮਾਲਪੁਰ, ਗਲਾਲੀਪੁਰ, ਭਗਵਾਨਪੁਰਾ, ਬੈਂਕਾ ਬਲੇਅਰ ਵੀ ਇਹ ਪਿੰਡ ਜਿਹੜੀ ਆ ਦੋਸਤੋ ਥੋੜੀ ਥੋੜੀ ਦੂਰੀ ਤੇ ਆ। ਮਿਆਣੀ, ਇੱਕ ਮਿਆਣੀ ਪਿੰਡ ਵੀ ਜਿਹੜਾ ਬਿਲਕੁਲ ਲਾਗੇ ਆ। ਤੇ ਤਰਨਤਾਰਨ ਸਾਹਿਬ ਤੋਂ ਦੋਸਤੋ ਦੂਰੀ ਕੋਈ ਸਤਾਰਾਂ ਕਿਲੋਮੀਟਰ ਦੀ ਆ। ਭਿੱਖੀਵਿੰਡ ਕੋਈ ਬਾਰਾਂ ਤੇਰਾਂ ਕਿਲੋਮੀਟਰ ਰਹਿ ਜਾਂਦਾ ਪਿੰਡ ਵਾਂ ਤੋਂ। ਪਹਿਲਾਂ ਵੀ ਆਪਾਂ ਅੱਜ ਤੋਂ ਦੋਸਤੋ ਕੋਈ ਪੰਜ ਸੱਤ ਦਿਨ ਪਹਿਲਾਂ ਇੱਕ ਵੀਡੀਓ ਇਸ ਘਰੋਂ ਪਾਈ ਸੀ, ਵੀਰ ਸ਼ੇਰੇ ਦੇ ਘਰੋਂ। ਪਸ਼ੂ ਵਪਾਰ ਦਾ ਕੰਮ ਆ, ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ। ਤੇ ਅੱਜ ਵਹਿੜਾਂ ਦੀ ਜੇਕਰ ਆਪਾਂ ਗੱਲ ਕਰ ਲਈਏ ਤੇ ਚਾਰ ਪਸ਼ੂ ਆਪਾਂ ਤੁਹਾਨੂੰ ਦਿਖਾਉਣੇ ਆ, ਚਾਰ ਵਹਿੜਾਂ ਦਿਖਾਉਣੀਆਂ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਵਹਿੜ ਬਿਲਕੁਲ ਤਾਜ਼ੀ ਸੂਈ ਸਵਾਈ ਆ ਤੇ ਦੋ ਵਹਿੜਾਂ ਗੱਭਣ ਆ, ਤਿਆਰੀ ਤੇ ਆ। ਉਹ ਪੂਰੀ ਡਿਟੇਲ ਆਪਾਂ ਵੀਰ ਸ਼ੇਰੇ ਤੋਂ ਪੁੱਛ ਲਾਂਗੇ ਕਿ ਕਿੰਨਾ ਕਿੰਨਾ ਸਮਾਂ ਹਜੇ ਬਾਕੀ ਹੈ ਸੂਣ ਦੇ ਵਿੱਚ। ਇੱਕ ਤੋਕੜ ਗੱਭਣ ਵਹਿੜ ਜਿਹੜੀ ਆ ਦੋਸਤੋ, ਉਹ ਵੀ ਵੀਰ ਦੇ ਕੋਲੇ ਵਿਕਾਊ ਆ। ਬਹੁਤ ਵੀਰ ਡਿਮਾਂਡ ਕਰਦੇ ਨੇ ਤੋਕੜ ਗੱਭਣ ਵਹਿੜ ਖਰੀਦਣ ਦੀ, ਕਿਉਂਕਿ ਦੋਸਤੋ ਅੱਧੋ ਅੱਧਾ ਜਿਹੜਾ ਸਮਾਂ ਜਿਹੜਾ ਉਹ ਕੰਪਲੀਟ ਹੋਇਆ ਹੁੰਦਾ ਪਸ਼ੂਆਂ ਦਾ ਤੇ ਅੱਧਾ ਸਮਾਂ ਹਜੇ ਬਾਕੀ ਹੁੰਦਾ, ਤੇ ਉਹਦੇ ਦੌਰਾਨ ਜਿਹੜਾ ਨਾਲ ਦੁੱਧ ਵੀ ਬਹੁਤ ਸੋਹਣਾ ਹੁਣ ਹੈਗਾ ਥੱਲੇ ਇਸ ਵਹਿੜ ਤੇ। ਤੋਕੜ ਗੱਭਣ ਵਹਿੜ ਆ ਤੇ ਬਾਕੀ ਦੋ ਢੁਕੀਆਂ ਵਹਿੜਾਂ ਨੇ ਤਿਆਰੀ ਤੇ ਆ ਤੇ ਇੱਕ ਸੂਈ ਸਵਾਈ ਵਹਿੜ ਆ। ਇਹ ਟੋਟਲ ਚਾਰ ਨਗ ਨੇ। ਆਓ ਪੂਰੀ ਡਿਟੇਲ ਲੈਂਦੇ ਆ ਵੀਰ ਸ਼ੇਰੇ ਤੋਂ। ਸਭ ਤੋਂ ਪਹਿਲਾਂ ਵੀਰ ਸ਼ੇਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਵੀਰ ਜੀ?
ਹਾਂਜੀ, ਸਭ ਵਧੀਆ ਜੀ, ਤੁਸੀਂ ਸੁਣਾਓ? ਹੋਰ ਸਭ ਠੀਕ ਹੈ ਜੀ?
ਠੀਕ ਠਾਕ ਜੀ, ਬਹੁਤ ਵਧੀਆ ਵੀਰ। ਅੱਛਾ ਸ਼ੇਰੇ ਵੀਰ, ਉੱਥੇ ਆਪਾਂ ਵੀਡੀਓ ਪਾਏ ਸੀ, ਪਸ਼ੂ ਹੋ ਗਏ ਸੀ ਸਾਰੇ ਸੇਲ।
ਹਾਂਜੀ, ਹੋ ਗਏ ਭਾਈ।
ਠੀਕ ਹੈ ਵੀਰ। ਤੇ ਅੱਜ ਵੀ ਤਕਰੀਬਨ ਆਪਣੇ ਕੋਲ ਚਾਰ ਵਹਿੜਾਂ ਜੇ, ਇੱਕ ਸੂਈ ਹੈ ਤੇ ਬਾਕੀ ਮੈਨੂੰ ਲੱਗਦਾ ਵੀ ਦੋ ਗੱਭਣ ਤਿਆਰੀ ਵਾਲੀਆਂ ਨੇ।
ਹਾਂਜੀ, ਚਾਰ ਵਹਿੜਾਂ ਭਾਈ। ਹਾਂਜੀ ਭਾਜੀ, ਆ ਵੀ ਗੱਭਣ ਆ, ਆਹ ਸੂਈ ਜੇ ਤੇ ਉਹ ਵੀ ਵੱਛੀ ਹੈਗੀ ਆਪਣੀ ਗੱਭਣ ਜੇ, ਪਰਲੀ ਉਹ ਵੱਛੀ ਤੋਕੜ ਗੱਭਣ ਜੇ, ਚਾਰ ਨਗ ਜੇ ਆਪਣੇ ਕੋਲ।
ਆਹ ਆਹ ਹਾਂਜੀ, ਲਓ ਜੀ। ਤੇ ਬਾਕੀ ਦੋਸਤੋ ਆਓ ਆਪਣੀ ਨਰਕ ਪਰਖਾ ਤਸੱਲੀ ਕਰੋ। ਜਿਹੜਾ ਕੋਈ ਵੀਰ ਗੱਭਣ ਪਸ਼ੂ ਲੈ ਕੇ ਜਾਂਦਾ, ਆਪਾਂ ਹਰ ਵਾਰ ਕਹਿੰਦੇ ਆ ਆਪਦੀ ਚੌਂ ਥਾਨਾਂ ਦੀ ਟਿੱਪ ਕੇ ਤਸੱਲੀ ਤੁਸੀਂ ਕਰਨੀ ਆ। ਸੂਏ ਸੁਬਾਹ ਨਗਦੀ ਆ, ਦੋ ਡੰਗ ਚਲੋ, ਇੱਕ ਟਾਈਮ ਚਲੋ, ਉਹ ਥੋੜੀ ਰਿਸਪੌਂਸੀਬਿਲਟੀ ਆ ਕਿਉਂਕਿ ਇਨਵੈਸਟਮੈਂਟ ਆ, ਕਿਸੇ ਵੀਰ ਨੇ ਪੈਸੇ ਖਰਚ ਕਰਨੇ। ਅੱਗੋਂ ਵਪਾਰ ਦਾ ਕੰਮ ਆ, ਆਪਣੀ ਤਸੱਲੀ ਬਖੂਬੀ ਢੰਗ ਨਾਲ ਅੱਗੋਂ ਕਰਕੇ ਲੈ ਕੇ ਆਉਂਦੇ ਆ ਵਪਾਰੀ ਵੀਰ, ਪਰ ਅੱਗੋਂ ਜਿਹੜੇ ਕੋਈ ਖਰੀਦਦਾਰ ਵੀਰ ਨੇ ਹੱਥ ਪਾਉਣਾ, ਖਰੀਦਣੀ ਆ, ਆਪਣੀ ਤਸੱਲੀ ਆ ਦੋਸਤੋ ਚੌਂ ਪਾਸਿਓਂ ਪੂਰੀ ਕਰ ਲਿਆ ਕਰੋ।
ਹਾਂਜੀ
ਤੇ ਵੀਰ ਸ਼ੇਰੇ, ਸ਼ੁਰੂਆਤ ਕਰੀਏ ਨਾਲ ਦੀ ਨਾਲ ਪਹਿਲੇ ਨੰਬਰ ਤੋਂ ਆਪਾਂ ਡਿਟੇਲ ਸਾਂਝੀ ਕਰ ਦਈਏ ਇੱਕ ਵਾਰੀ।
ਹਾਂਜੀ, ਖੋਲੀਓ ਭਾਈ। ਹਾਂਜੀ, ਲਓ ਭਾਈ।
ਇਹ ਸੂਆ ਕਿੰਨਵਾਂ ਸੂਣ ਵਾਲੀ ਹੈ ਬੈਡ?
ਭਾਜੀ ਇਹ ਘਰ ਵਾਲੇ ਤਾਂ ਜੇ ਦੂਜਾ ਸੂਆ ਤੀਜਾ ਵੀ ਹੋ ਸਕਦਾ।
ਓਕੇ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਤੇ ਵੱਛੀ ਬਹੁਤ ਚੰਗੀ ਪ੍ਰਿੰਟ ਪ੍ਰਿੰਟ ਵਾਲੀ ਆ।
ਲਓ ਵੀ ਦੋਸਤੋ, ਸੂਆ ਬੇਸ਼ੱਕ ਅੱਗੋਂ ਜਿੱਥੋਂ ਖਰੀਦੀ ਆ ਘਰ ਵਾਲੇ ਦੂਜਾ ਹੀ ਕਹਿੰਦੇ ਆ, ਪਰ ਅੱਗੇ ਕਿਸੇ ਵੀਰ ਦੀ ਸਮਝ ਆ, ਕਿਉਂਕਿ ਸਮਝ ਹਰ ਇੱਕ ਵੀਰ ਦੀ ਆਪੋ ਆਪਣੀ ਆ, ਕੋਈ ਦੂਜਾ ਮੰਨ ਲੇ, ਕੋਈ ਤੀਜਾ ਮੰਨ ਕੇ ਸੌਦਾ ਕਰ ਲੇ। ਤਾਂ ਦਿਨ ਹਜੇ ਵੀਰ ਕਿੰਨੇ ਕੁ ਕੱਢ ਜੂ?
ਤੇ ਵੀਰ ਜੀ ਕੋਈ ਲੈ ਹੀ ਜਾਊ ਹਫਤਾ ਦਸ ਦਿਨ ਅਜੇ ਤੇ।
ਠੀਕ ਹੈ ਜੀ।
ਅਜੇ ਢਿੱਲਾਂ ਢੁੱਲਾਂ ਵੱਛੀ ਨੂੰ ਬਹੁਤ ਚੰਗੀਆਂ ਵਾ।
ਸੋ ਹਫਤਾ ਦਸ ਦਿਨ ਹਜੇ ਦੋਸਤੋ ਲੈਫਟ ਆ, ਠੀਕ ਆ ਜੀ।
ਨਾ ਬਸ ਕਿੱਧਰ ਚੱਲੀ ਆ?
ਹਫਤਾ ਦਸ ਦਿਨ ਹਜੇ ਪਿਆ ਹੈ ਸੂਣ ਦੇ ਵਿੱਚ। ਤੇ ਬਾਕੀ ਹਾਈਟ ਮੀਡੀਅਮ ਆ, ਪਰ ਵਜਨ ਵਜਨ ਪੂਰਾ ਤੁਸੀਂ ਵੇਖੋ, ਵਜਨ ਲੋਡ ਪੂਰਾ ਬੈਠਦਾ, ਠੀਕ ਆ।
ਲੰਮੀ ਲੰਮੀ ਚੰਗੀ ਆ।
ਲੰਮੀ ਲੰਮੀ ਵੀ ਚੰਗੀ ਆ, ਵੇਲ ਦੀ ਵੀ ਸੋਹਣੀ ਆ, ਲੰਬਾਈ ਉਚਾਈ ਜਿਹੜੀ ਮੀਡੀਅਮ, ਕੋਈ ਵੀਰ ਤੱਕ ਕੇ ਸੌਦਾ ਕਰ ਲੇ। ਬਾਕੀ ਬਣੂਗੀ ਪੂਰਾ ਹਜੇ। ਢਿੱਲਾਂ ਢੁੱਲਾਂ ਜਿਹੜੀਆਂ ਆਪਾਂ ਨਾਰਮਲ ਦੇਖ ਲਈਏ ਦੋਸਤੋ, ਤੇ ਹਜੇ ਚੱਡਾ ਲੇਵਾ ਆ ਲਓ।
ਬਾਕੀ ਹੁਣ ਠੰਡੀ ਆ ਬਾ ਰਾਜਪਾ, ਬਹੁਤ ਠੰਡੀ।
ਹਾਂ ਲਓ ਜੀ। ਸੋ ਥਣ ਥੁਣ ਇੱਕ ਵਾਰੀ ਆ ਤਸੱਲੀ ਨਾਲ ਕਰੋ ਚੈੱਕ। ਠੀਕ ਆ, ਠੀਕ ਆ।
ਪਿੱਛੋਂ ਵਿਖਾ ਦਾਂ।
ਹਾਂਜੀ ਸ਼ੇਰੇ ਵੀਰ, ਤੇ ਕੀ ਮੰਗ ਮੁੰਗ ਇਹਦੀ ਕਰਦੇ ਆ?
ਹਾਂਜੀ ਭਾਈ, ਮੰਗ ਤੇ ਭਾਜੀ ਪਚਵੰਜਾ ਹਜ਼ਾਰ ਆ, ਪੰਜਾਹ ਦੀ ਹਾਂ ਨਾ ਕਰਾਂਗੇ।
ਪੰਜਾਹ ਦੀ ਵੀ ਲੈਣ ਦੇਣ ਵਾਲੀ ਗੱਲਬਾਤ ਹੀ ਕਿ ਥੋੜਾ ਬਹੁਤਾ ਵਿੱਚੋਂ?
ਹਾਂਜੀ, ਪੰਜਾਹ ਹਜ਼ਾਰ ਲੈਣ ਦੇਣ ਵਾਲੀ, ਲੈਣ ਦੇਣ ਵਾਲੀ ਭਾਜੀ, ਬਹੁਤਾ ਕੋਈ ਫਰਕ ਨਹੀਂਗਾ, ਕਿਉਂ ਵੱਛੀਆਂ ਚੰਗੀਆਂ ਸਾਰੀਆਂ ਹੀ।
ਹਾਂ ਹਾਂ
ਆਪਾਂ ਮੁੱਲ ਉਹਨੇ ਕੀ ਕਰਾਂਗੇ ਜਿੰਨੇ ਕੁ ਲੈ ਲੈਣੀ।
ਠੀਕ ਹੈ ਭਰਾ।
ਹਾਂਜੀ,
ਲਓ ਵੀ ਦੋਸਤੋ, ਪਚਵੰਜਾ ਹਜ਼ਾਰ ਲੈਣ ਦੇਣਾ, ਹਜੇ ਖੁੱਲਣਾ ਖਲਣਾ ਹੈ ਪੂਰਾ ਬੈੜ ਨੇ, ਠੀਕ ਆ।
ਇੱਧਰ ਹੀ ਵੇਖੋ, ਥੱਲੇ ਹੱਥ ਹੁੱਥ ਫੇਰ ਕੇ ਸਾਰਾ ਵਿਖਾਓ। ਬਹੁਤ ਚੰਗੀ ਮਤ ਵੇ ਵੇਖੋ ਭਾਈ, ਥਣ ਥੁਣ ਵੇਖੋ ਕਿੱਡਾ ਚੰਗਾ ਲਗਾ।
ਹਜੇ ਬਣੂਗੀ ਕਰਮ ਵਾਲੀ, ਥੱਬਿਆਂ ਦਾ ਥੱਬਾ ਲੇਵਾ ਤਿਆਰ ਕਰੂਗੀ। ਬਾਕੀ ਇਹ ਥਣ ਇੱਕ ਵਾਰੀ ਵਿਖਾਈਏ ਮਾੜਾ ਜਿਹਾ। ਆ ਲਓ, ਆ ਲਓ,
ਬਹੁਤ ਵਿਖਾਓ ਜੀ, ਵਿਖਾਓ। ਆਹ ਵੇਖੋ ਥਣ ਕਿੱਡਾ ਚੰਗਾ ਲਗਾ। ਇਹ ਤੇ ਢਿੱਲਾਂ ਢੁੱਲਾਂ ਵੱਛੀ ਨੂੰ ਬਹੁਤ ਚੰਗੀਆਂ ਵਾ, ਬੰਨ ਵਾਲੀ ਆ।
ਲਓ ਜੀ, ਨਾ ਕੋਈ ਫੋਟ ਨਾ ਕੋਈ ਛਾਂਗ, ਠੀਕ ਆ ਜੀ।
ਨਹੀਂ ਐ ਸਾਫ ਸੁਥਰੀ ਵੱਛੀ ਸਾਰੀ,
ਸਾਫ ਸੁਥਰਾ ਲੇਵਾ ਜਿੰਨਾ ਵੀ ਆ ਦੋਸਤੋ, ਹਰ ਇੱਕ ਪਹਿਲੂ ਤੋਂ ਵਿਖਾਉਣਾ ਫਰਜ਼ ਬਣਦਾ ਵੀ ਹਰ ਪਾਸਿਓਂ ਦਿਖਾਈ ਜਾਵੇ ਤੁਹਾਨੂੰ ਚੀਜ਼, ਤਾਂ ਜੋ ਕੋਈ ਸੌਦਾ ਕਰਨਾ ਤੁਹਾਡੇ ਲਈ ਈਜ਼ੀ ਹੋ ਸਕੇ। ਆ ਲਓ, ਠੀਕ ਆ। ਬਾਕੀ ਠੰਡੀ ਧੀਰੀ ਆ ਕਰਮਾਂ ਵਾਲੀ ਵੇਖੋ ਤੁਸੀਂ। ਬਾਕੀ ਚੌੜੀ ਪਿੱਠ ਪੁੜੇ ਦੀ ਤੇ ਪ੍ਰਿੰਟ ਪ੍ਰਿੰਟ ਬਹੁਤ ਸੋਹਣਾ, ਡੱਬੀ ਵੈੜ ਆ ਤੇ ਜਿੰਨਾ ਵੀ ਆ ਅੰਗ ਪੈਰ ਬਹੁਤ ਘੱਟ ਕੇ ਲੱਗਾ ਕਰਮ ਵਾਲੀ ਨੂੰ।
ਰੰਗ ਪ੍ਰਿੰਟ ਚੰਗਾ।
ਬਾਕੀ ਚਾਰੂ ਚੂਰੂ ਵੀ ਪੂਰੀ ਆ, ਠੀਕ ਆ। ਤੇ ਉਸ ਤੋਂ ਬਾਅਦ ਜਿਹੜੀ ਆ ਆ ਗਈ ਆਪਣੇ ਕੋਲ ਦੂਜੇ ਨੰਬਰ ਤੇ,
ਇਹ ਸੰਧੂ ਸਾਹਿਬ ਸੂਈ ਜੇ ਵੱਛੀ, ਤਾਜੀ ਸੂਈ ਜੇ, ਵੱਛੀ ਮਗਰ ਜੇ।
ਮਗਰ ਵੱਛੀ ਆ ਗਈ। ਕਿੰਨਵੇਂ ਦਿਨ ਚ ਅੱਜ?
ਹਾਂਜੀ, ਇਹ ਵੀ ਇਹਨੂੰ ਭਾਈ ਇਹ ਹੋਈ ਗਏ ਛੇ ਕੁ ਦਿਨ, ਛੇ ਸੱਤ ਦਿਨ ਹੋ ਗਏ ਸੂਈ ਨੂੰ। ਬਾਕੀ
ਲਓ ਜੀ, ਛੇਆਂ ਸੱਤਾਂ ਦਿਨਾਂ ਦੀ ਹਫਤੇ ਦੇ ਅੰਦਰ ਬਾਹਰ ਹੀ ਆ। ਛੇਆਂ ਸੱਤਾਂ ਦਿਨਾਂ ਦੀ ਸੂਈ ਆ। ਦੂਜਾ ਹੀ ਸੂਆ ਪਹਿਲਾਂ ਕਿ ਦੂਜੇ?
ਬਾਕੀ ਠੰਡੀ ਸੀਲ ਬਹੁਤ ਚੰਗੀ ਆ। ਨਹੀਂ, ਦੂਜੇ ਆ ਸੰਧੂ ਸਾਹਿਬ।
ਦੂਜੇ, ਠੀਕ ਆ ਜੀ।
ਹਾਂਜੀ, ਦੂਜਾ
ਮਗਰ ਵੱਛੀ ਆ ਦੋਸਤੋ, ਦੂਜੇ ਸੂਏ ਸੂਈ ਆ। ਬੱਚਾ ਤੁਹਾਨੂੰ ਦਿਖਾਵਾਂਗੇ, ਬੱਚਾ ਬਹੁਤ ਕਮਾਲ ਦਾ ਦਿੱਤਾ, ਬੱਚੀ ਬਹੁਤ ਸੋਹਣੀ ਪਾਈ ਆ।
ਵੱਛੀ ਬਹੁਤ ਚੰਗੀ ਹੈ।
ਸੋ ਮੋਸਟਲੀ ਦੋਸਤੋ ਹਰ ਕੋਈ ਬੰਦੇ ਦੀ ਇੱਕ ਚਾਹਤ ਹੁੰਦੀ ਹੈ, ਇੱਕ ਇੱਛਾ ਹੁੰਦੀ ਹੈ ਵੀ ਜਦੋਂ ਵੈੜ ਦੇ ਕੋਈ ਚੰਗੇ ਸੀਮਨ ਭਰਾਈਏ, ਚਾਹੇ ਰੱਖਣੀ ਆ ਚਾਹੇ ਸੇਲ ਕਰਨੀ ਆ। ਤੇ ਅਵੇਅਰ ਬਹੁਤ ਹੋ ਗਏ ਆ ਵੀਰ, ਸਾਰੇ ਵੀਰ ਕਾਫੀ ਅਵੇਅਰ ਹੋਏ ਆ ਵੀ ਚੰਗਾ ਸੀਮਨ ਹੀ ਵਰਤਦੇ ਆ। ਬਾਕੀ
ਮਹਿੰਗਾਈ ਬੜੀ ਸੰਧੂ ਸਾਹਿਬ, ਲੋਕਾਂ ਸਭ ਨੂੰ ਸਿਆਣੇ ਕਰਤਾ ਮਹਿੰਗਾਈ ਨੇ।
ਸਿਆਣੇ ਹਾਂ ਵੀ ਕੋਈ ਬੱਚਾ ਅੱਗੇ ਆਵੇ ਤਾਂ ਕੋਈ ਪੱਚੀ ਲੀਟਰ ਤੋਂ ਘੱਟ ਅੱਗੇ ਫੀਮੇਲ ਆ ਜਾਏ ਤਾਂ ਕੋਈ ਪੱਚੀ ਲੀਟਰ ਤੀਹ ਲੀਟਰ ਤੇ ਚੱਲਣ ਵਾਲੀ ਹੋਵੇ।
ਤੇ ਚਲ
ਤੇ ਬਾਕੀ ਸਾਰੇ ਵੀਰ ਜਾਣਕਾਰ ਆ। ਸਮੇਂ ਸਮੇਂ ਨਾਲ ਜਿਹੜਾ ਦੋਸਤੋ ਹਰ ਕੋਈ ਬੰਦਾ ਚੇਂਜ ਹੁੰਦਾ ਹੈ ਤੇ ਉਹਦੇ ਦੌਰਾਨ ਆਹ ਦੇਖੋ ਜੀ ਵੱਛੀ, ਠੀਕ ਹੈ ਜੀ, ਬਿਲਕੁਲ ਛੋਟਾ ਜਿਹਾ ਕੰਨ ਆ, ਐਚ ਐਫ ਬਰੀਡ ਦੇ ਵਿੱਚ ਵੱਛੀ ਆ ਪਿਓਰ ਤੇ ਬਿਲਕੁਲ ਸਮਾਲ ਸਾਈਜ਼।
ਵਿਖਾ ਦਿਓ ਵੱਛੀ।
ਵੇਖੋ ਟੇਲ, ਪੂਛ ਵੀ ਬਿਲਕੁਲ ਛੋਟੀ ਜੀ। ਆਹ ਦੇਖੋ ਜੀ, ਠੀਕ ਹੈ ਜੀ, ਬੁਲਬੁਲ ਦਾ ਬੱਚਾ ਆਪਾਂ ਕਹਿ ਦਿੰਦੇ, ਬੁਲਬੁਲ ਦਾ ਬੱਚਾ ਹੀ ਆ। ਬਹੁਤ ਪਿਆਰੀ ਵੱਛੀ ਆ ਤੇ ਪਸੰਦ ਆਊਗੀ ਤੁਹਾਨੂੰ। ਵੈੜ ਵੀ ਆਪ ਵੀ ਕੱਦ ਕਾਠ ਸੋਹਣਾ, ਬਾਕੀ ਸੂਸਵਾ ਦੇ ਵਿੱਚ ਆ, ਕੋਈ ਸਿੱਧੇ ਸੁੱਧੇ ਹੋਣ ਦੇ ਵਿੱਚ ਦੋਸਤੋ ਕੋਈ ਅੱਠ ਦਸ ਦਿਨ ਪਸ਼ੂ ਲੱਗ ਹੀ ਜਾਂਦੇ ਆ, ਹਫਤੇ ਦੇ ਅੰਦਰ ਬਾਹਰ ਸੂਈ ਹੈ। ਤੇ ਵੀਰ ਬਾਕੀ ਸ਼ੇਰੇ ਹੁਣ ਦੁੱਧ ਦੀ ਇਹਦੀ ਜ਼ਰੂਰ ਦੱਸੀਏ ਆਪਣੇ ਸੱਜਣਾਂ ਨੂੰ ਵੀ ਦੁੱਧ।
ਦੁੱਧ ਭਾਈ ਪਤਾ ਕੀ ਆ, ਜੇ ਤਾਂ ਵਪਾਰੀਆਂ ਵਾਲਾ ਦੱਸੀਏ ਤੇ ਫਿਰ ਤਾਂ ਪੰਦਰਾਂ ਸੋਲਾਂ ਭਾਵੇਂ ਦੱਸ ਦਿਓ, ਤਾਂ ਅਜੇ ਬਾਰਾਂ ਕਿਲੋ ਦੁੱਧ ਆ ਬੌਲਾ।
ਆਹ
ਬੌਲਾ ਗਿਣ ਲੈ, ਦੁੱਧ ਗਿਣ ਲੈ ਕੋਈ ਸੱਜਣ, ਜਿਹੜੀ ਅਸਲੀਅਤ ਜੀ ਆ ਵੀ ਜਿੰਨਾ ਕੁ ਆਪਾਂ ਚੋ ਕੇ ਅਗਲੇ ਦੀ ਤਸੱਲੀ ਕਰਾ ਦੇਣੀ ਆ।
ਠੀਕ ਹੈ ਜੀ।
ਆ ਤੁਸੀਂ ਬਾਰਾਂ ਹੀ ਗਿਣੋ, ਮਲ ਕੇ ਆ ਵੀ ਆਪਣੇ ਤੋਂ ਬਹੁਤਾ ਤੇ ਲੰਮ ਚੜਾ ਹੁੰਦਾ ਨਹੀਂ।
ਹਾਂ ਹਾਂ ਹਾਂ
ਚਵਾਈ ਦਾ ਦੁੱਧ ਉਤਰਾ ਮੰਨ ਲਓ ਅੱਠ ਨੌ ਕਿਲੋ ਦੀ ਬਾਲਟੀ ਡੰਗ ਦੀ ਭਰ ਦੂਗੀ, ਪਰ ਦੁੱਧ ਅਜੇ ਬਾਰਾਂ ਕਿਲੋ ਹੀ ਆ ਮੰਨ ਲਓ।
ਹਾਂ ਵੀ ਜਿਹੜਾ ਭਾਂਡੇ 'ਚ ਪੈਣ ਵਾਲਾ ਉਹ ਵੀ ਕੋਈ ਨੈਟ ਜਿਹੜਾ ਚੋਲੇ ਉਹ ਬਾਰਾਂ ਕੀ ਆ।
ਹਾਂਜੀ, ਬਾਰਾਂ ਕਿਲੋ ਕਹੋ ਜੇ ਬੱਛੀ ਨੇ ਦੁੱਧ ਤੇ ਕਰਨਾ, ਤੁਹਾਨੂੰ ਪਤਾ ਵੀ ਦੁੱਧ ਵਾਲੀ ਆ ਵੈੜ।
ਬਿਲਕੁਲ। ਸੋ ਦੋਸਤੋ ਅਜੇ ਬੌਲੇ ਤੋਂ ਬਾਹਰ ਕੋਈ ਕੱਚਾ ਬੌਲਾ ਮੰਨ ਲਏ ਕੋਈ ਪੰਜਾਂ ਸੱਤਾਂ ਸੱਤਾਂ ਦਿਨਾਂ ਤੱਕ।
ਹਾਂ,
ਤੇ ਬਾਕੀ ਥਣ ਥੂਣ ਇੱਕ ਮੇਨ ਹੁੰਦਾ ਵੀ ਥਣ ਥੂਣ ਬਹੁਤ ਸੋਹਣਾ ਵੇਖੋ,
ਬਹੁਤ ਚੰਗਾ ਜੀ। ਚੋਣ ਚਾਣ ਫਿਰ ਬਹੁਤ ਚੰਗੀ ਪੱਕੀ ਚੋਣ।
ਹੱਥੀ ਚਵਾਈ ਦਾ ਥਣ, ਮੁੱਠੀ ਮੁੱਠੀ ਥਣ ਆ ਦੋਸਤੋ। ਬਾਕੀ ਆ ਤੁਹਾਡੇ ਸਾਹਮਣੇ ਆ। ਤੇ ਬੱਚਾ ਬਹੁਤ ਸੋਹਣਾ ਮਗਰ ਬੱਚੀ ਤੁਹਾਨੂੰ ਦਿਖਾਤੀ ਆ, ਜਿੱਦਾਂ ਵੀ ਕਿਸੇ ਵੀਰ ਦੀ ਸਮਝ ਉਵੇਂ ਤੁਸੀਂ ਫੈਸਲਾ ਕਰ ਲਿਓ।
ਸਭ ਤੋਂ
ਤੇ ਬਾਕੀ ਲੈਣੇ ਦੇਣੇ ਕੀ ਰਹਿਣਗੇ ਵੀਰਾਂ ਤੇ ਮੰਗ ਮੁੰਗ ਕੀ ਕਰਦੇ ਆ?
ਮੁੱਲ ਤਾਂ ਸੰਧੂ ਸਾਹਿਬ ਸੱਠ ਕਰਦੇ ਆਂ ਤੇ ਬਵੰਜਾ ਦੀ ਹਾਂ ਨਾ ਹੀ ਹੋਊਗੀ।
ਬਵੰਜਾ ਦੀ।
ਹਾਂ ਜੀ, ਚੋਂ ਕੋਈ ਛੋੜ ਛੱਪਾ ਹੀ ਹੋਣਾ।
ਠੀਕ ਹੈ ਜੀ।
ਹਾਂਜੀ,
ਲਓ ਜੀ, ਬਵੰਜਾ ਹਜ਼ਾਰ ਦੇ ਵਿੱਚੋਂ ਭਰਾਵੋ ਮਾਣ ਤਾਂ ਨਹੀਂ ਹੋਣਾ, ਠੀਕ ਆ ਜੀ। ਡਿਮਾਂਡ ਚਾਹੇ ਕੁਛ ਵੀ ਆ, ਬਵੰਜਾ ਹਜ਼ਾਰ ਦੇ ਵਿੱਚੋਂ ਛੋਟ ਛੱਪਾ। ਬਾਕੀ ਫੇਸ ਕੁਆਲਿਟੀ ਤੁਸੀਂ ਵੇਖ ਲਈ ਆ ਤੇ ਕਾਫੀ ਸੋਹਣੀ ਬੈੜ ਆ, ਠੀਕ ਆ।
ਬੱਚੀਆਂ ਚੰਗੀਆਂ ਪ੍ਰਿੰਟ ਵਾਲੀਆਂ, ਸਾਰੀਆਂ ਡਿਜ਼ਾਈਨ ਵਾਲੀਆਂ ਸ਼ਾਹ।
ਸਿੱਖ ਬਹਿਣੀ ਵਾਲੇ ਪਾਸਿਓਂ ਤੁਸੀਂ ਆ ਦੇਖ ਲਓ, ਜਿਹੜੇ ਪਾਸਿਓਂ ਮੋਸਟਲੀ ਸਾਰੇ ਵੀਰ ਬੈਠ ਬੈਠ ਕੇ ਆਪਾਂ ਚਵਾਈ ਕਰਦੇ ਆ, ਸਮਝ ਆਜੂ ਗੱਲਬਾਤ। ਤੇ ਆਹ ਲਓ, ਠੀਕ ਆ ਜੀ। ਤੇ ਵੈੜ ਚੰਗੀ ਆ, ਕੱਦ ਕੁੱਦ ਵੀ ਸੋਹਣਾ ਵੈੜ ਦਾ। ਬਾਕੀ ਚਲੋ ਵਾਧੇ ਬੰਦੀ ਆ ਪਸ਼ੂ, ਤਾਜ਼ੇ ਸੋਏ ਸੋਏ ਆ, ਗਰਮੀ ਭਰ ਜਿਹੜਾ ਮਿਲਣਾ ਪਸ਼ੂ ਨੇ ਅੱਧ ਸਿਆਲ ਤੱਕ। ਇਸ ਤੋਂ ਬਾਅਦ ਵੀਰ ਸ਼ੇਰੇ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ ਜਿਹੜੀ ਆ ਵੈੜ, ਤੇ ਇਹਦੀ ਵੱਛੀ ਦੀ ਡਿਟੇਲ।
ਹਾਂਜੀ ਭਾਈ, ਇਹ ਪਹਿਲਣ ਜੇ ਭਾਈ ਬੱਚੀ, ਪਹਿਲਣ ਸੂਈ।
ਪਹਿਲਾ ਸੂਆ, ਪਹਿਲਣ ਵੱਛੀ ਆ, ਮੂੰਹੋਂ ਦੰਦੀ
ਹਾਂਜੀ, ਆਪ ਤੋਂ ਦੰਦੀ ਚੌਕੀ ਭਾਈ, ਆਪ ਤੋਂ ਪਰਿਓ।
ਚੌਗੀ ਆ। ਲਿਆਓ ਵੀ। ਸੋ ਮੂੰਹੋਂ ਦੰਦੀ ਦੋਸਤੋ, ਚਾਰ ਦੰਦ ਵੱਛੀ, ਪਹਿਲਾ ਸੂਆ ਸੂਣਾ, ਪਲੂਣ ਵੱਛੀ ਨੇ ਸੂਣਾ। ਬਾਕੀ ਆਰਡਰ ਕੁਆਲਿਟੀ ਤੁਸੀਂ ਵੇਖੋ, ਆਲਮੋਸਟ ਤਿਆਰੀ ਕੰਪਲੀਟਡ ਆ, ਠੀਕ ਆ, ਤਿਆਰੀ ਕੰਪਲੀਟ ਆ।
ਹੋਰ
ਬਾਕੀ ਤੁਹਾਡੇ ਸਾਹਮਣੇ ਆ।
ਆਏ ਦੋ ਚਾਰ ਦਿਨ ਹੋ ਸਕਦਾ ਹੋਰ ਕੱਢ ਜੇ ਬੱਚੀ ਹੈ ਜੀ।
ਬਾਕੀ ਜੀਜੂ ਚਲੋ ਪਸ਼ੂ ਜਾ ਕੇ ਵੀ ਕਿਤੇ ਜੀ ਧਾਰ ਗਿਆ, ਦੋ ਦਿਨ ਕੱਢ ਵੀ ਸਕਦੀ।
ਹਾਂ, ਕੱਢ ਵੀ ਸਕਦੀ ਹੈ, ਗੱਡੀ ਜ਼ਿਆਦਾ ਸੂ ਵੀ ਸਕਦੀ ਹੈ।
ਹੂੰ ਠੀਕ ਆ ਜੀ।
ਉਹ ਤਾਂ
ਤੇ ਬਾਕੀ ਕਰਮਾਂ ਵਾਲੀ ਦੋਸਤੋ ਲੇਵਟੀ ਲੂਵਟੀ ਕਾਫੀ ਸੋਹਣੀ ਤਿਆਰ ਕਰੀ ਖੜੀ ਆ, ਆ ਬਿਲਕੁਲ ਤੁਹਾਡੇ ਸਾਹਮਣੇ ਆ। ਚਾਰ ਥਾਣ ਆ। ਥਾਣ ਥੂਣ ਜਦੋਂ ਆਪਾਂ ਗੱਲ ਕਰਦੇ ਹਾਂ ਦੋਸਤੋ ਸੂਣ ਤੋਂ ਬਾਅਦ ਦੀ, ਥੋੜ੍ਹਾ ਜਿਹਾ ਪਸਮ ਪਸਮਣ ਤੋਂ ਬਾਅਦ ਥੋ ਥਣ ਜਿਹੜਾ ਹੋਰ ਕੋਈ ਅੱਧਾ ਇੰਚ ਇੰਚ ਹੋਰ ਸਾਹਮਣੇ ਆਊਗਾ।
ਥਾਂ ਤਾਂ ਬੱਚੀ ਨੂੰ ਬਹੁਤ ਚੰਗਾ ਸੰਸੋ ਪਹਿਲਾਂ ਹੀ। ਬਾਕੀ ਠੰਡੀ ਸੀਲ ਹੈ, ਇਸ ਤਰ੍ਹਾਂ ਵੇਖੋ ਕੋਈ ਗੱਲਬਾਤ ਨਹੀਂ, ਭਾਵੇਂ ਥੱਲੇ ਬੈਠੇ ਰਹੋ।
ਆਹ ਕਰੋ ਚੈੱਕ, ਠੀਕ ਆ। ਸੋ ਸਾਫ ਸੁਥਰੀ ਆ ਲੇਵੇ ਦੀ। ਬਾਕੀ ਕੱਦ ਕੁੱਦ ਵੀ ਸੋਹਣਾ ਬੱਚੀ ਦਾ, ਉਮਰ ਦੇ ਹਿਸਾਬ ਨਾਲ ਵੇਖੀਏ ਤੇ ਕੱਦ ਵੀ ਕਾਫੀ ਸੋਹਣਾ, ਕਿਉਂਕਿ ਮੂੰਹੋਂ ਦੰਦੀ ਪੁੱਛਣ ਦਾ ਇਹੋ ਮਕਸਦ ਆ ਦੋਸਤੋ ਵੀ ਜਵਾਨ ਹੁੰਦੇ ਤੱਕ ਪਸ਼ੂ ਨੇ ਕੋਈ ਇੰਚ ਦੋ ਇੰਚ ਗਰੋਥ ਵੀ ਕਰਨੀ ਆ, ਭਰਨਾ ਵੀ ਆ ਸਰੀਰ। ਬਾਕੀ ਸੂਣ ਤੋਂ ਬਾਅਦ ਵੀ ਕੋਈ ਚੰਗੀ ਜਿਹੜਾ ਵੀ ਕੋਈ ਖਰੀਦਦਾਰ ਲੈ ਕੇ ਜਾਂਦਾ ਚੰਗੀ ਸੇਵਾ ਕਰ ਲੂਗਾ।
ਬਸ
ਤੇ ਸੂਣ ਤੋਂ ਬਾਅਦ ਦੋਸਤੋ ਹੋਰ ਵੀ ਤੁਸੀਂ ਪ੍ਰਪੇਅਰ ਕਰ ਲਓਗੇ, ਹੋਰ ਵੀ ਇਹਦੀ ਤਿਆਰੀ ਕਰ ਲਓਗੇ। ਬਾਕੀ ਆਰਡਰ ਉਡਰ ਸੋਹਣਾ ਬਣਾ ਕੇ ਤਿਆਰ ਕਰੀ ਖੜੀ ਕਰਮਾਂ ਵਾਲੀ। ਆਹ ਦੇਖੋ ਜੀ, ਆ ਲਓ।
ਥਾਂ ਥੁਣ ਚੰਗਾ ਬਣਾਉਗੀ, ਨੋਕ ਵਾਲਾ ਸ਼ਾ ਨੋਕ ਵਾਲਾ ਥਣ ਲੱਗਾ, ਚੰਗਾ ਸਵਾਰੂਗੀ ਥਣ ਜੀ।
ਆ ਬਹੁਤ ਸੋਹਣਾ ਥਣ।
ਹੋਰ
ਹਾਂ, ਲਓ ਜੀ, ਸਾਫ ਸੁਥਰੀ ਵੱਛੀ ਆ। ਤੇ ਸ਼ੇਰੇ ਵੀਰ, ਕਿੰਨੀ ਮੰਗ ਕਰਦੇ ਆਂ ਦੀ ਫਿਰ, ਲੈਣ ਦੇਣ ਕੀ ਰਹੂਗਾ?
ਸ਼ਾਹ ਜੀ ਮੁੱਲ ਤਾਂ ਭਾਵੇਂ ਜਿੰਨਾ ਮਰਜ਼ੀ ਕਰਾ ਲਓ, ਅੜਤਾਲੀ ਹਜ਼ਾਰ ਦੀ ਵੱਛੀ ਦੇਵਾਂਗੇ।
ਅੜਤਾਲੀ ਦੀ।
ਹਾਂਜੀ, ਮੁੱਲ ਸੱਠ ਕਰਾ ਲਓ, ਪੈਂਹਠ ਕਰਾ ਲਓ, ਅੜਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਲਓ ਵੀ ਦੋਸਤੋ, ਅੜਤਾਲੀ ਹਜ਼ਾਰ ਦੀ ਇਹ ਵੈੜ ਵੀਰਾਂ ਦਾ ਦਵਾਂਗੇ। ਜੇ ਲੈਣ ਦੇਣ ਦੀ ਆਪਾਂ ਗੱਲ ਕਰਦੇ ਹਾਂ, ਇੱਕ ਰਸਤਾ ਮਿਲ ਜੂਗਾ ਵੀ ਅੜਤਾਲੀ ਹਜ਼ਾਰ ਦੀ ਜਿਹੜੀ ਇਹ ਵੱਛੀ ਮਿਲਦੀ ਆ। ਬਾਕੀ ਨਿੱਗਰ ਆ ਕਰਮਾਂ ਵਾਲੀ, ਸਰੀਰਕ ਪੱਖੋਂ ਵੀ ਵੇਖੀਏ ਤੇ ਪੂਰੀ ਨਿੱਗਰ, ਠੀਕ ਆ।
ਕੋ ਮਾਨਤਾਨ ਕਰਾਂਗੇ ਵਿੱਚੋਂ।
ਸੋ ਚਾਰੂ ਚੂਰੂ ਪੂਰੀ ਆ। ਬਾਕੀ ਕੋਈ ਵੀਰ ਜਿੱਦਾਂ ਮਰਜ਼ੀ ਆਪਦੀ ਆਣ ਕੇ ਨਰਕ ਪਰਖ ਕਰ ਲੇ, ਤਸੱਲੀ ਕਰ ਲੇ, ਤੇ ਹਰ ਪਾਸਿਓਂ ਪੂਰੀ, ਕਿਸੇ ਪਾਸਿਓਂ ਨਹੀਂ ਖੁੰਝੀਗੀ।
ਹਾਂਜੀ
ਤੇ ਇਸ ਤੋਂ ਬਾਅਦ ਆ ਗਈ ਆਪਣੇ ਕੋਲ ਅਗਲੇ ਚੌਥੇ ਨੰਬਰ ਤੇ ਜਿਹੜੀ ਇਹ ਤੋਕੜ ਗੱਭਣ ਆ।
ਹਾਂਜੀ, ਤੋਕੜ ਗੱਭਣ ਹੋਈ ਹੈ ਸੰਧੂ ਸਾਹਿਬ।
ਸ਼ੇਰੇ ਵੀਰ, ਗੱਭਣ ਕਿੰਨੇ ਕੁ ਟਾਈਮ ਦੀ ਆ?
ਇਹ ਭਾਈ ਸਾਢੇ ਤਿੰਨਾਂ ਮਹੀਨਿਆਂ ਦੀ, ਆਪਾਂ ਚੌਹਾਂ ਦੀ ਵੀ ਨਹੀਂ ਕਵਾਂਗੇ ਜੇ, ਸਾਢੇ ਤਿੰਨਾਂ ਦੀ ਸਾਢੇ ਤਿੰਨਾਂ ਦੀ ਕਵਾਂਗੇ।
ਠੀਕ ਆ ਜੀ, ਸਾਢੇ ਤਿੰਨਾਂ ਮਹੀਨੇ ਦੀ, ਆਪਣੇ ਹੱਥੀਂ ਡਾਕਟਰ ਤੋਂ ਹੋ ਗਈ ਚੈੱਕ?
ਹਾਂਜੀ ਭਾਈ, ਵੀਡੀਓ ਆਪਣੇ ਕੋਲ ਆ, ਕੋਈ ਭੈਣ ਭਰਾ ਕਵੇ ਆਪਾਂ ਵੀਡੀਓ ਵੀ ਡਾਕਟਰ ਦੀ ਵਿੱਚ ਪਾ ਸਕਦੇ ਆ, ਆਪਣੇ ਘਰੋਂ ਜਿਹੜਾ ਮਰਜ਼ੀ ਚੈੱਕ ਕਰਾ ਕੇ ਵੀ ਖੜ ਸਕਦਾ, ਚੈੱਕ ਕਰਾ ਕੇ ਤਸੱਲੀ ਕਰਾ ਕੇ ਚਵਾ ਕੇ ਫਿਰ ਦਿਆਂਗੇ।
ਹਾਂਜੀ, ਬਿਲਕੁਲ। ਠੀਕ ਆ।
ਹਾਂਜੀ,
ਤੇ ਦੁੱਧ ਹੁਣ ਆਪਾਂ ਕਿੰਨਾ ਚਵਾ, ਹਾਜ਼ਰ ਕਿੰਨਾ ਦੁੱਧ?
ਸੱਤ ਕਿਲੋ ਦੁੱਧ ਭਾਈ, ਘਰ ਵਾਲੇ ਤੇ ਅੱਠ ਨੌ ਦੱਸੀ ਜਾਂਦੇ ਆ, ਪਰ ਇੱਕ ਵਾਰੀ ਵਛੀ ਨਾ ਦਿਲ ਦਿਲ ਨਹੀਂ ਧਰਿਆ ਤੇ ਸੱਤ ਕਿਲੋ ਹੁਣ ਆਪਾਂ ਚਵਾਵਾਂਗੇ ਜਿਹੜਾ ਹੈਗਾ।
ਨਾਲ ਦੁੱਧ ਵੀ ਸੱਤ ਕਿਲੋ। ਹਾਂ ਹਾਂ। ਲਓ ਜੀ, ਅੱਗੇ ਤੀਜੇ ਤੀਜੇ ਲਈ ਗੱਭਣ ਹੋ ਗਈ, ਦੂਜੇ ਲਈ?
ਨਹੀਂ ਸ਼ਾਹ ਜੀ, ਇੱਕ ਸੂਆ ਸੂਈ ਆ, ਦੂਜਾ ਸੂਣਾ ਨੇ ਹੁਣ।
ਅਗਾਂਹ ਦੂਜੇ ਲਈ ਗੱਭਣ।
ਹਾਂਜੀ, ਦੂਜੇ ਦੀ ਗੱਭਣ।
ਲਓ ਜੀ, ਪਹਿਲੇ ਸੂਏ ਦੋਸਤੋ ਹੁਣ ਪ੍ਰੈਜ਼ੈਂਟ ਟਾਈਮ ਦੀ ਗੱਲ ਕਰ ਲਈਏ, ਪਹਿਲੇ ਸੂਏ ਸੱਤ ਕਿਲੋ ਦੁੱਧ ਵੀ ਦੇ ਰਹੀ ਆ।
ਬਸ ਪੁੱਤ,
ਦੂਜੇ ਸੂਏ ਲਈ ਅੱਗੇ ਗੱਭ ਆ, ਸਾਢੇ ਤਿੰਨ ਮਹੀਨੇ ਪੂਰੇ, ਸਾਢੇ ਤਿੰਨ ਮਹੀਨੇ ਦੀ ਗੱਭ ਆ। ਵੀਰ ਸ਼ੇਰੇ ਦੇ ਕੋਲ ਜਿਹੜੀ ਦੋਸਤੋ ਰਿਕਾਰਡਿੰਗ, ਵੀਡੀਓ ਰਿਕਾਰਡਿੰਗ ਪਈ ਆ ਡਾਕਟਰ ਸਾਹਿਬਾਨ ਤੋਂ ਜਿਹੜੀ ਚੈੱਕ ਹੋਈ ਆ ਜਦੋਂ ਵੀ, ਉਹ ਵੀਡੀਓ ਜਿਹੜੀ ਆ ਕਿਸੇ ਵੀਰ ਨੂੰ ਦਿਖਾ ਦਿੱਤੀ ਜਾਊਗੀ ਜਿਹੜਾ ਕੋਈ ਸੌਦਾ ਕਰੂਗਾ। ਜੇ ਨਹੀਂ ਕਿਸੇ ਵੀਰ ਦੀ ਸੰਤੁਸ਼ਟੀ ਹੁੰਦੀ ਤੇ ਆਪ ਵੀ ਤੁਸੀਂ ਸਾਈ ਬਿਆਨਾ ਕਰਕੇ ਡਾਕਟਰ ਸਾਹਿਬ ਆਪਣਾ ਨਾਂ ਲਿਆ ਕੇ ਤਸੱਲੀ ਕਰਵਾ ਸਕਦੇ ਜੀ।
ਅੱਜ ਸੱਤ ਤਰੀਕ ਚੈੱਕ ਕਰ ਸਕਦੇ, ਅੱਜ ਸੱਤ ਤਰੀਕ ਆ।
ਠੀਕ ਆ। ਸੱਤ
ਹਾਂਜੀ, ਤੇ ਇਹ ਭਾਜੀ ਪੰਜ ਤਰੀਕ ਦੀ ਚੈੱਕ ਹੋਈ ਜੇ, ਪਰਸੋਂ ਦੀ, ਪਰਸੋਂ ਦੀ ਚੈੱਕ ਹੋਈ ਜੇ।
ਪੰਜ ਪਰਸੋਂ ਦੀ ਚੈੱਕ ਹੋਈ ਆ। ਲਓ ਜੀ, ਬਾਕੀ ਚਵਾ ਪਸਮਾ ਅਗਲੇ ਥਾਣੇ ਪਿਛਲੇ ਥਾਣਾ ਦਾ ਪੂਰਾ ਜੀ।
ਵਧੀਆ ਭਾਜੀ, ਚਵਾ ਬਹੁਤ ਇੱਕ ਨੰਬਰ ਦਾ, ਸੀਲ ਸਾਊ ਠੰਡੀ
ਠੀਕ ਹੈ ਜੀ। ਤੇ ਸ਼ੇਰੇ ਭਾਈ ਹੋਵੇ ਪੂਰਾ ਤੇ ਨੈਟ ਸੱਤ ਹੀ ਹੋਊਗਾ ਨਾ ਦੁੱਧ?
ਭਾਜੀ, ਸੱਤ ਕਿਲੋ, ਕੋਈ ਇਹਨੂੰ ਪਹਾੜੇ ਦੀ ਲੋੜ ਨਹੀਂ, ਕੋਈ ਲੈਣਾ ਦੇਣੇ, ਇਸ ਤਰ੍ਹਾਂ ਵੰਗਾ ਪਾ ਕੇ ਮਾੜਾ ਥੱਲੇ ਬਹਿ ਜਾਈਦਾ, ਮਿੰਟੋ ਮਿੰਟੀ ਚੋ ਲਈਦੀ ਹੈ, ਕੋਈ ਪਹਾੜੇ ਪੂੜੇ ਦੀ ਕੋਈ ਲੋੜ ਨਹੀਂ, ਸੀਲ ਠੰਡੀ ਆ।
ਆਹ ਲਓ ਜੀ, ਲਓ ਜੀ। ਸੋ ਦੋਸਤੋ ਘੱਟੋ ਘੱਟ ਜ਼ਿਆਦਾ ਨਹੀਂ ਕਹਿੰਦੇ ਕਿ ਚੰਗੀ ਸੇਵਾ ਕੋਈ ਵੀਰ ਕਰੀਗਾ। ਵੈੜਾਂ ਦਾ ਜਿਹੜਾ ਲੰਮਾ ਸਫ਼ਰ ਹੁੰਦਾ, ਲੰਮਾ ਪੈਂਡਾ ਤੈਅ ਕਰ ਜਾਂਦੀਆਂ ਨੇ, ਚਵਾ ਚਬੂ ਕਾਫੀ ਲੰਮਾ ਚਵਾਉਂਦੀਆਂ ਨੇ। ਤੇ ਸੱਤ ਕਿਲੋ ਦੁੱਧ ਵੀ ਤੁਸੀਂ ਚੋ ਸਕਦੇ ਜੇ, ਮੈਨੂੰ ਲੱਗਦਾ ਵੀ ਭਾਵੇਂ ਦੋ ਮਹੀਨੇ ਚੋਲੋ ਭਾਵੇਂ ਚਾਰ ਮਹੀਨੇ ਚੋਲੋ।
ਸੰਧੂ ਸਾਹਿਬ, ਇਹ ਤੇ ਕਮੇਟੀ ਵਾਲਾ ਹਿਸਾਬ ਆ, ਇਹ ਤੇ ਦੂਣੀ ਹੋ ਕੇ ਮੁੜਨਾ ਨੇ, ਕਰਮ ਵਾਲੀ ਨੇ ਦੁੱਧ ਵੀ ਦੇਈ ਜਾਣਾ ਤੇ ਵੱਛੀ ਗਾੜੀ ਵੀ ਦਿਹਾਰੇ ਵਾਲੀ ਆ, ਦਿਹਾਰਾ ਪਾਊਗੀ।
ਆਹ ਆਹ ਬਸ ਬਸ, ਬਿਲਕੁਲ ਬਿਲਕੁਲ।
ਕਿਉਂ ਵੱਛੀ ਚੰਗੀ ਆ, ਲੂਈ ਲਾਈ ਅਜੇ ਪੁੱਟਣ ਵਾਲੀ ਆ ਵੱਛੀ ਆ, ਸਾਰੀ ਸੀਲ ਠੰਡੀ ਆ।
ਤੇ
ਬਾਕੀ ਆ ਵੀ ਉਹਨਾਂ ਤੇ ਲੋਡ ਕਰਕੇ ਦੇ ਤੀ ਆ।
ਥਣ ਥਣ ਬਹੁਤ ਸੋਹਣਾ ਲੱਗਾ, ਕਮਾਲ ਦਾ ਹੈ।
ਥਣ ਥੁਣ ਵੇਖੋ ਵੱਛੀ ਨੂੰ ਕਿੱਡਾ ਚੰਗਾ, ਵੇਖੋ
ਲੈ ਠੀਕ ਹੈ। ਸੋ ਥਣ ਬਹੁਤ ਕਮਾਲ ਦਾ ਭਰਾਵੋ, ਜਿੱਦਾਂ ਮਰਜ਼ੀ ਕੋਈ ਬਹਿ ਕੇ ਭੈਣ ਜਵਾਈ ਕਰ ਲੇ, ਵੀਰ ਕਰ ਲੇ, ਬੱਚਾ ਕਰ ਲੇ।
ਵੇਖੋ ਥਣ ਲੱਗਾ ਵੱਛੀ।
ਤੇ ਇਹ ਅੱਜ ਆਪਾਂ ਕਿੰਨੇ ਦੀ ਦੇ ਦੇਣੀ ਹੈ ਵੀਰ?
ਇਹ ਜੀ ਹਾਂ ਨਾ ਅਠਾਈ ਦੀ ਕਰਾਂਗੇ, ਮੁੱਲ ਭਾਵੇਂ ਪੈਂਤੀ ਕਰਾ ਲਓ, ਤੀਹ ਕਰਾ ਲਓ, ਅਠਾਈ ਦੀ ਹਾਂ ਨਾ ਕਰਾਂਗੇ।
ਅਠਾਈ ਦੀ। ਹਾਂ, ਅਠਾਈ ਹਜ਼ਾਰ ਦੀ।
ਹਾਂਜੀ,
ਲਓ ਜੀ, ਅਠਾਈ ਹਜ਼ਾਰ ਦੀ ਭਰਾਵੋ।
ਅਠਾਈ ਦੋ ਛਪੰਜਾ, ਪੰਜਾਹ ਦੀ ਸੱਠ ਦੀ ਵੱਛੀ ਜਦੋਂ ਮਰਜ਼ੀ ਅਗਲਾ ਤਿਆਰ ਕਰਕੇ ਵੇਚ ਲਏ ਨੇ, ਦੁੱਧ ਵੀ ਦੇਈ ਜਾਣਾ ਕਰਮਾਂ ਵਾਲੀ ਨੇ, ਲਾਏ ਬੰਦੀ ਹੈ।
ਹੂੰ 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 ਲਾਏ ਬੰਦੀ ਹੈ।
ਹਾਂਜੀ,
ਲਓ ਵੀ ਦੋਸਤੋ, ਅੱਜ ਅਠਾਈ ਹਜ਼ਾਰ ਦੀ ਆ, ਤੋਕੜ ਗੱਬਣ। ਕਾਫੀ ਵੀਰ ਡਿਮਾਂਡ ਕਰ ਰਹੇ ਸੀਗੇ।
ਦੋ ਤਿੰਨ ਮਹੀਨੇ ਦੋ ਤਿੰਨ ਮਹੀਨੇ ਦੁੱਧ ਵੀ ਦੇਣਾ ਸੰਧੂ ਸਾਹਿਬ ਨੇ।
ਆਹ ਬਾਕੀ ਪਸੰਦ ਹਰ ਇੱਕ ਵੀਰ ਦੀ ਆਪੋ ਆਪਣੀ ਸੋਚ ਆ। ਬਾਕੀ ਸਾਰੇ ਪਾਸਿਓਂ ਤੁਹਾਨੂੰ ਇੱਕ ਬਹਿਣੀ ਵਾਲੇ ਪਾਸਿਓਂ ਥਣ ਵੀ ਜ਼ਰੂਰ ਦਿਖਾ ਦਈਏ।
ਇੱਧਰੋਂ ਵਿਖਾ ਦਿਓ ਥਾਣਾ,
ਲਓ,
ਥਣ ਬਹੁਤ ਸੁਥਰਾ ਲੱਗਾ ਵੱਛੀ ਨੂੰ।
ਆ ਲਓ ਜੀ, ਆ ਲਓ। ਸਾਈਜ਼ ਸ਼ੇਪ ਥਣ ਦੀ ਤੁਸੀਂ ਚੈੱਕ ਕਰ ਸਕਦੇ ਜੀ, ਹੱਥੀ ਚਵਾਈ ਵਾਲਾ ਥਣ, ਮੁੱਠੀ ਮੁੱਠੀ ਥਣ। ਤੇ ਬਾਕੀ ਅੱਗੇ ਵਾਧੇ ਵਾਲੀ ਆ ਦੋਸਤੋ, ਡਬਲ ਕਰਕੇ ਤੁਸੀਂ ਵੇਚ ਸਕਦੇ ਜੇ ਕਰਮ ਵਾਲੀ ਦਾ, ਨਾਲੇ ਦੁੱਧ ਵੀ ਸੱਤ ਕਿਲੋ ਆ। ਤੇ ਬਹੁਤੀ ਵਾਰ ਮੈਂ ਗੱਲ ਕਰ ਲੈਂਦਾ ਹੁੰਦਾ ਵੀ ਕਈ ਵਾਰ ਦੋ ਚਾਰ ਮਹੀਨੇ ਕਿਸੇ ਤੇ ਬਿਲਕੁਲ ਤਾਜ਼ੇ ਪਸ਼ੂ ਦੇ ਵਿੱਚ, ਢੁੱਕੇ ਪਸ਼ੂ ਦੇ ਵਿੱਚ ਸਮਾਂ ਪਿਆ ਹੁੰਦਾ, ਤੇ ਨਾਲੇ ਡੰਗਾ ਸੋਹਣਾ ਚਲਾ ਦੂਗੀ, ਨਾਲੇ ਅੱਗੇ ਵਧੀ ਜਾਣਾ ਕਰਮ ਵਾਲੀ ਨੇ। ਤੇ
ਅਜੇ ਨਾ ਸੰਧੂ ਸਾਹਿਬ ਤਹਿ ਜੀ ਮਾਰ ਗਈ, ਤਹਿ ਜੀ ਆਈ ਨਾ, ਪੱਠਾ ਪੁੱਠਾ ਪੂਰਾ ਪੂਰਾ ਖੁੱਲ ਕੇ ਖਾਂਦੀ ਨਹੀਂ ਅਜੇ ਵੱਛੀ, ਉਦਰੀ ਉਦਰੀ ਜੀ ਆ ਤਾਂ ਤੇ ਭੁੱਖੀ ਜੀ ਆ ਨਾ।
ਆਹ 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 ਨਵੀਂ ਥਾਂ ਤੇ ਆਇਆ ਪਸ਼ੂ, ਕੀ ਪਤਾ ਉੱਥੋਂ ਦਾ ਜੰਮਿਆ ਪਲਿਆ, ਦੋ ਤਿੰਨਾਂ ਸਾਲਾਂ ਬਾਅਦ ਇੱਕ ਨਵੀਂ ਥਾਂ ਬਦਲ ਨਹੀਂ, ਚੇਂਜ ਹੋ ਜਾਣਾ, ਥੋੜ੍ਹਾ ਫਰਕ ਪੈਂਦਾ।
ਹਾਂ, ਨਵੀਂ ਥਾਂ ਆਈ ਕਰਕੇ ਨਾ ਤਹਿ ਜੀ ਮਾਰੀ ਹੈ। ਹਾਂਜੀ
ਤੇ ਫਿਲਹਾਲ ਦੋਸਤੋ ਇਹ ਚਾਰ ਪਸ਼ੂ ਜਿਹੜੇ ਆਪਾਂ ਤੁਹਾਨੂੰ ਦਿਖਾਏ ਆ, ਚਾਰ ਵਹਿੜਾਂ ਨੇ ਵੀਰ ਸ਼ੇਰੇ ਦੇ ਕੋਲ। ਤੇ ਬਾਕੀ ਪਹੁੰਚ ਕਰ ਲਿਓ ਪਿੰਡ, ਜਿਹੜੇ ਕੋਈ ਵੀਰ ਨੇੜੇ ਤੇੜੇ ਦੇ ਮਾਝੇ ਏਰੀਏ ਨੂੰ ਬਿਲੋਂਗ ਕਰਦੇ ਆ, ਨੇੜੇ ਤੇੜੇ ਵਾਲੇ ਆ, ਝਬਾਲ ਲੈ ਕੇ ਸੁਰ ਸਿੰਘ, ਫਰੰਦੀਪੁਰ ਜਾਂ ਨੇੜੇ ਤੇੜੇ ਵਾਲੇ ਜਿੰਨੇ ਵੀ ਆਪਣੇ ਭੈਣ ਭਰਾ ਸੱਜਣ ਆਪਣੇ ਨਾਲ ਜੁੜੇ ਹੋ, ਤੁਸੀਂ ਵਿਜ਼ਿਟ ਕਰਕੇ ਵੇਖ ਲਿਓ। ਜਿਹੜਾ ਕੋਈ ਦੂਰੋਂ ਦਰਾਡਿਓਂ ਬੈਲਟ ਦੇ ਵਿੱਚੋਂ, ਦੁਆਬੇ ਦੇ ਵਿੱਚੋਂ, ਮਾਲਵੇ ਦੇ ਵਿੱਚੋਂ ਕੋਈ ਵੀਰ ਉੱਠ ਕੇ ਆ ਰਿਹਾ, ਆਪਦਾ ਸਾਈ ਬਿਆਨਾ ਕਰਕੇ ਤੁਸੀਂ ਆਨਲਾਈਨ ਵੀ ਤਸੱਲੀ ਕਰਵਾ ਸਕਦੇ ਜੇ ਕਿਸੇ ਪਸ਼ੂ ਦੀ।
ਵੀਰ ਜੀ, ਇੱਕ ਚੀਜ਼ ਮੈਂਸ਼ਨ ਕਰਨੀ ਆ ਵਿੱਚ ਵੀਡੀਓ ਦੇ, ਮਤਲਬ ਕਿ ਬੇਨਤੀ ਹੈ ਵੀ ਵੀਰ ਜੀ, ਜਿਸ ਤਰ੍ਹਾਂ ਮੰਨ ਲਓ ਤੁਸੀਂ ਕੱਲ੍ਹ ਨੂੰ ਵੀਡੀਓ ਅਪਲੋਡ ਹੋਣੀ ਹਨਾ, ਉਹਦਾ ਇਹ ਆ ਵੀ ਮਤਲਬ ਕੱਲ੍ਹ ਨੂੰ ਕੋਸ਼ਿਸ਼ ਕਰਿਆ ਕਰੋ ਭੈਣ ਭਰਾ ਜਾਂ ਕੋਈ ਸ਼ਾਮਾਂ ਨੂੰ ਪਹੁੰਚ ਜੇ ਬੜੀਆ।
ਆ ਜ਼ਰੂਰ ਬੋਲ ਦਿਓ ਜੀ, ਬੋਲ ਦਿਓ। ਹਾਂਜੀ
ਸਵੇਰੇ ਜਦੋਂ ਵੀਰ ਜੀ ਇੱਕ ਦਿਨ ਦੋ ਦਿਨ ਟਾਈਮ ਪਾ ਕੇ ਆਉਂਦੇ ਨਾ ਭੈਣ ਭਰਾ, ਤੇ ਮੁੜ ਕੇ ਆ ਕੇ ਸਿਰ ਫੇਰ ਦਿੰਦੇ ਆ ਵੀ ਨਹੀਂ ਸਾਡੇ ਪਸੰਦ ਨਹੀਂ, ਤੇ ਉਹ ਵੀਰ ਜੀ ਨਾ ਫਿਰ ਮਤਲਬ ਕਿ ਉਥਾਂ ਤੇ ਅਸੀਂ ਵੀ ਝੂਠੇ ਹੁੰਦੇ ਆ।
ਹਾਂਜੀ ਹਾਂਜੀ ਹਾਂਜੀ
ਤੇ ਮੇਰੇ ਭਰਾ ਇਦਾਂ ਨਾ ਕਰਿਆ ਕਰੋ, ਵਪਾਰ ਨੂੰ ਵਪਾਰ ਰਹਿਣ ਦਈਏ, ਸਾਫ਼ ਸੁਥਰਾ ਕਰੀਏ ਤੇ ਸਾਰੇ ਭੈਣ ਭਰਾ ਖੁਸ਼ ਹੋਣ।
ਹਾਂ ਹਾਂ
ਜਦੋਂ ਮੰਨ ਲਓ ਕੋਈ ਭੈਣ ਭਰਾ ਆ ਕੇ ਸਾਨੂੰ ਕੋਈ ਆਂਦਾ ਨਾ ਮੇਰੇ ਪਸੰਦ ਨਹੀਂ, ਤਾਂ ਉਦੋਂ ਨਾ ਮੁੜ ਕੇ ਅਸੀਂ ਕਿਸੇ ਬੰਨੇ ਲੱਗਣ ਜੋਗੇ ਨਾ ਅਗਲਾ ਲੱਗਣ ਜੋਗਾ।
ਬਿਲਕੁਲ ਜੀ। ਹਾਂ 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 ਹਾਂ
ਤੇ ਮੇਰੇ ਵੀਰ ਨਾ ਇਸ ਤਰ੍ਹਾਂ ਕਰਿਆ ਕਰੀਏ, ਵਧੀਆ ਸਾਫ਼ ਸੁਥਰਾ ਕੰਮ ਕਰੀਏ ਤੇ ਸਾਫ਼ ਸੁਥਰੇ ਹੀ ਸਾਨੂੰ ਰਹਿਣ ਦਿਓ।
ਬਿਲਕੁਲ। ਹੂੰ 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 ਬਿਲਕੁਲ ਬਿਲਕੁਲ।
ਇੰਨੀ ਕੁ ਮੇਰੀ ਬੇਨਤੀ ਆ, ਇਹ ਥੋੜੀ ਧਿਆਨ 'ਚ ਰੱਖਿਆ ਕਰੋ ਗੱਲ ਵੀ ਜੇ ਮੰਨ ਲਓ ਬੇਸ਼ੱਕ ਸਾਈ ਭਾਵੇਂ ਹਜ਼ਾਰ ਹੀ ਪਾ ਦਿਓ, ਪਰ ਇਹ ਪਿਆ ਪਹੁੰਚੋ ਸਹੀ, ਪਹੁੰਚੋ ਟਾਈਮ ਨਾਲ।
ਹੂੰ ਹੂੰ ਹੂੰ
ਇਹ ਨਹੀਂ ਵੀ ਦੋ ਦੋ ਤਿੰਨ ਤਿੰਨ ਦਿਨ ਫਿਰ ਵੀਰ ਜੀ ਨਹੀਂ ਮੁੜ ਕੇ ਡੰਗਰ ਤੁਹਾਨੂੰ ਪਤਾ ਫੋਨ ਤੁਹਾਡੇ ਤੇ ਚੜ੍ਹਦੇ ਤੇ ਮਿੰਟੋ ਮਿੰਟੀ ਫੋਨ ਚੜ੍ਹਦੇ ਆਉਂਦੇ ਆ, ਤੇ ਉਹ ਇੱਕ ਨੂੰ ਆਪਾਂ ਕਹਿ ਦਈਏ ਵੀ ਮੰਨ ਲਓ ਅਸੀਂ ਵੱਛੀ ਵੇਚਤੀ ਆ, ਮੁੜ ਕੇ ਉਹ ਅਗਲਾ ਉਹ ਗੱਲ ਤੇ ਆਉਂਦਾ ਹੀ ਨਹੀਂ, ਅਗਲਾ ਆਂਦਾ ਪਤਾ ਨਹੀਂ ਉਹ ਕੁਛ ਛੱਡ ਕੇ ਗਏ।
ਹੂੰ ਬਿਲਕੁਲ ਜੀ, ਬਿਲਕੁਲ। ਹੂੰ ਬਿਲਕੁਲ ਜੀ, ਬਿਲਕੁਲ
ਇਹ ਵਪਾਰ ਲੈਣੇ ਵੀਰ ਜੀ, ਤੁਸੀਂ ਸਾਰੇ ਸਿਆਣੇ ਜੇ, ਇੰਨੀ ਕੁ ਚੀਜ਼ ਥੋੜੀ ਨੋਟ ਕਰਿਆ ਕਰੋ ਵੀ ਟਾਈਮ ਨਾਲ ਪਹੁੰਚਿਆ ਕਰੋ, ਇੰਨਾ ਲੰਮਾ ਵਕਬਾ ਨਾ ਪਾਇਆ ਕਰੋ ਵਿੱਚ।
ਬਿਲਕੁਲ ਬਿਲਕੁਲ ਪਹੁੰਚਿਆ ਕਰੋ। ਬਿਲਕੁਲ। ਲਓ ਦੋਸਤੋ, ਇੱਕ ਨਿਰਧਾਰਤ ਸਮਾਂ ਹੁੰਦਾ ਵੀ ਇੱਕ ਵਾਰੀ ਸਾਈ ਬਿਆਨਾ ਕਰ ਲਿਆ, ਕੋਈ ਦਿਹਾੜੀ ਡੰਗ ਕੋਈ ਚੌਵੀ ਘੰਟਿਆਂ ਦੇ ਵਿੱਚ, ਚੌਵੀ ਘੰਟਿਆਂ ਦੇ ਵਿੱਚ ਨਹੀਂ ਤੇ ਅਗਲੇ ਦਿਨ ਬੰਦਾ ਪਹੁੰਚ ਜਾਵੇ ਸਹੀ, ਠੀਕ ਹੈ ਜੀ।
ਚਲੋ ਧੰਨਵਾਦ ਜੀ।
ਉਹ ਟਾਈਮ ਦੇ ਵਿੱਚ ਕਾਫੀ ਫੋਨ ਆਉਣਾ ਹੁੰਦਾ ਵਪਾਰੀ ਵੀਰਾਂ ਨੂੰ ਵੀ ਜਿਹੜਾ ਪਸ਼ੂ ਕਈ ਚਾਹਵਾਨ ਬੰਦੇ ਹੁੰਦੇ ਆ ਖਰੀਦਦਾਰ ਖਰੀਦਣ ਦੇ, ਉਹ ਵੀ ਕਿਤੇ ਨਾ ਕਿਤੇ ਡੀਮੋਟੀਵੇਟ ਹੋ ਜਾਂਦੇ ਆ, ਵਿੱਚੋਂ ਛੱਡ ਛਡਾ ਜਾਂਦੇ ਆ ਵੀ ਉਹਨਾਂ ਨੂੰ ਕਹਿ ਦਿੱਤਾ ਜਾਂਦਾ ਵੀ ਪਸ਼ੂ ਸੇਲ ਹੋ ਗਿਆ ਸਾਡਾ। ਇਸ ਕਰਕੇ ਕਿਤੇ ਨਾ ਕਿਤੇ ਜਿਹੜੇ ਬੰਦੇ ਅ, ਖਰੀਦਣ ਵਾਲੇ ਹੁੰਦੇ ਆ, ਉਹ ਵੀ ਉਹ ਵੀ ਪਰੇਸ਼ਾਨ ਹੁੰਦੇ ਆ ਵੀ ਚਲੋ ਪਸ਼ੂ ਵੇਚ ਗਿਆ, ਦੁਬਾਰਾ ਨਹੀਂ ਪੁੱਛ ਗਿੱਛ ਹੁੰਦੀ ਉਸ ਪਸ਼ੂ ਦੀ। ਤੇ ਕਈ ਵੀਰ ਫਿਰ ਆਣ ਇੱਥੇ ਆਣ ਕੇ ਦੁਬਾਰਾ ਇੱਕ ਵਾਰੀ ਛੱਡ ਵੀ ਜਾਂਦੇ ਆ ਪਸ਼ੂ। ਇਸ ਕਰਕੇ ਪਹਿਲਾਂ ਪੱਕੇ ਤੌਰ ਤੇ ਇਰਾਦਾ ਬਣਾ ਲਿਆ ਕਰੋ, ਚੀਜ਼ ਖਰੀਦਣੀ ਆ, ਪਸੰਦ ਆ ਗਈ ਆ, ਦਿਲ ਨੂੰ ਲੱਗੀ ਆ, ਦੋ ਚਾਰ ਘਰ ਦੇ ਮੈਂਬਰਾਂ ਨੂੰ ਵਿਖਾ ਲਿਆ ਕਰੋ, ਫਿਰ ਸਾਈ ਬਿਆਨਾ ਪਾਇਆ ਕਰੋ, ਕਾਹਲੀ ਬੇਸ਼ੱਕ ਨਾ ਕਰਿਆ ਕਰੋ, ਠੀਕ ਆ।
ਕਾਹਲੀ ਭਾਜੀ ਕਾਹਦੀ, ਅਗਲੇ ਨੇ ਪੈਸੇ ਲਾਉਣੇ ਆ, ਜਿਹਨੇ ਪੈਸੇ ਲਾਉਣੇ ਉਹਨੇ ਸਾਰਾ ਕੁਝ ਵੇਖਣਾ।
ਹਾਂ, ਬਸ ਜੀ ਬਸ। ਹਾਂ,
ਪਰ ਗੱਲ ਇਹ ਆ ਵੀ ਮੁੜ ਕੇ ਜਦੋਂ ਇੱਕ ਗਲਤ ਹੋਵੇ ਤੇ ਉਹ ਉਹ ਫਿਰ ਕਿਸੇ ਨੇ ਮੈਨੂੰ ਗਲਤ ਆਖਣਾ, ਕਿਸੇ ਨੇ ਤੁਹਾਨੂੰ ਆਖਣਾ, ਕਿਸੇ ਨੇ ਉਹਨੂੰ ਆਖਣਾ, ਤਾਂ ਮਜ਼ਾ ਨਹੀਂ ਆਉਂਦਾ ਕੰਮ ਦਾ।
ਹਾਂ, ਬਸ ਜੀ ਬਸ, ਸਹੀ ਆ ਬਿਲਕੁਲ।
ਹਾਂਜੀ,
ਤੇ ਸ਼ੇਰੇ ਵੀਰ ਬੋਲ ਦਈਏ ਨੰਬਰ ਆਪਣੇ ਕੰਟੈਕਟ।
ਨੰਬਰ ਭਾਜੀ ਉਹੋ ਹੀ ਸਤੱਤਰ ਇੱਕ ਸੌ ਪੰਜ ਤੇ ਸਤੱਤਰ ਹਜ਼ਾਰ ਨੜਿਨਵੇਂ ਇੱਕ ਚਾਲੀ ਤਿਰਾਸੀ ਜ਼ੀਰੋ ਸੱਤਰ।
ਹਾਂ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਨੰਬਰ ਦੋਵੇਂ ਸਕਰੀਨ ਤੇ ਲੱਗ ਗਏ ਨੇ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ, ਕਿਸੇ ਟਾਈਮ ਵੀ ਹਨੇਰੇ ਸਵੇਰੇ ਗੱਲ ਕਰ ਲਿਓ। ਆਏ ਦਿਨ ਨਵੇਂ ਆਏ ਪਸ਼ੂਆਂ ਦੀ ਵੀ ਡਿਟੇਲ ਲੈ ਸਕਦੇ ਜੇ, ਪਸ਼ੂ ਆਉਂਦੇ ਰਹਿੰਦੇ ਆ ਇਸ ਕਿੱਲੇ ਦੇ ਉੱਪਰ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।